ਹਾਂਜੀ, ਕੀ ਹਾਲ ਚਾਲ ਮਿੱਤਰੋ? ਅੱਜ ਆਪਾਂ ਚੱਲੇ ਅਨੰਦਪੁਰ ਸਾਹਿਬ ਨੂੰ ਤੇ ਹੁਣ ਮੋਟਰਸਾਈਕਲ 'ਤੇ ਕੱਪੜਾ ਮਾਰ ਰਹੇ, ਤੁਹਾਨੂੰ ਕਰਾਉਂਦੇ ਆ ਦਰਸ਼ਨ ਉੱਥੇ ਜਾ ਕੇ। ਹੁਣ ਜਾ ਰਹੇ ਹਾਂ ਜੀ ਆਪਾਂ, ਬਾਕੀ ਘਨੌਲੀ ਆ ਗਏ। ਦਰਖਤ ਦੇ ਵਿੱਚ ਦੇਖ ਹੀ ਸਕਦੇ ਹੋ ਤੁਸੀਂ। 80 ਦੀ ਸਪੀਡ 'ਤੇ ਜਾ ਰਹੇ ਹਾਂ। ਲਓ ਜੀ, ਪਹੁੰਚ ਗਏ ਹੁਣ ਤੇ ਟੇਕਦੇ ਆ ਮੱਥਾ ਤੇ ਤੁਹਾਡੇ ਦਰਸ਼ਨ ਕਰਾਉਂਦੇ ਆ। ਇਕੱਠ ਬਹੁਤ ਆ ਜੀ, ਦੇਖ ਲਓ। ਤੇ ਇੱਧਰ ਗੁਰੂ ਜੀ ਦੇ ਸ਼ਸਤਰ ਆ ਗਏ ਜੀ, ਬੱਸ ਵਿੱਚ ਰੱਖੇ ਹੋਏ ਸੀਗੇ। ਤੇ ਫੇਰ ਆ ਖੰਡਾ ਦੇਖ ਲਓ ਜੀ।